ਆਹ ਦੇਖ ਬਾਈ ਕੀ ਲਿਖਿਆ ਹੋਇਆ, ਪੜ੍ਹੀਂ ਨਾ। ਆਹ ਬੰਦੇ ਦਾ ਨਾਂ ਲੈਂਦਾ ਹੁੰਦਾ ਨਾ ਉਹ।
ਹਾਂ, ਵੀ ਵੀਡੀਓ ਦੇ ਵਿੱਚ ਵੀ ਕੱਲ ਜ਼ਿਕਰ ਹੋਇਆ ਸੀ।
ਲੈਂਦਾ ਹੁੰਦਾ ਨਾ।
ਹਾਂ।
ਅਗਲੀ ਲਾਈਨ ਲਿਖ ਵੀ ਇਦੋਂ ਅਗਲਾ ਨਵਾਂ ਬੰਦਾ ਤਿਆਰ ਹੈ। ਹੈਗਾ ਦਾ ਦੋ ਲੈ ਜਾਓ ਨਾਲ। ਇਹ ਕੀ ਗੱਲ ਲਿਖੀ ਹੋਈ ਹੈ ਵੀ ਆਹ ਤਾਂ ਨੈੱਟ ਤੇ ਹੋਈ ਪਈ ਆ ਚੱਕੀ ਚੱਕੀ ਚੱਕੀ, ਅਗਲਾ ਕੋਈ ਬੰਦਾ ਮੈਂ ਤਿਆਰ ਕਰ ਦਿੰਨੀ ਆ। ਆ ਦੇਖ ਬਾਈ, ਆ ਵਰਡ ਸੁਣ। ਐਂਡ 'ਚ ਕੀ ਕਹਿੰਦੀ ਹੈ? Screen shot ਲੈ ਲਓ। Screen shot ਕੌਣ ਲੈਂਦਾ? ਉਹ ਤੈਨੂੰ ਸੁਣਾਈ ਹੈ ਨਾ, ਉਹਨੂੰ ਗਾਲ ਕਿਹੋ ਜਿਹੀ ਕੱਢੀ ਹੈ। ਇਹਦਾ ਭੋਲਾ ਦੇ ਚਿਹਰਾ ਦੇਖ ਕੇ ਨਾ ਬਾਈ ਜਾਇਓ। ਇਹ ਬੜੀ ਚੰਗੀ ਸੀ 2021 22 23 ਤੱਕ ਬੜੀ ਚੰਗੀ ਸੀ, ਜਦ ਉਹਨਾਂ ਦੇ ਹੱਥੇ ਨੇ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਆ ਪ੍ਰਿੰਕਲ ਨਾੜੀ, ਸਭ ਤੋਂ ਵੱਡੀ ਜਿਹੜੀ ਮੈਂ ਹੁਣ ਤੱਕ ਭੁਗਤਦਾ। ਦੋ ਤਿੰਨ ਪਰਚੇ ਕਰਾ ਲਏ, ਕਿੰਨਾ ਹੀ ਪੈਸਿਆਂ ਦਾ ਨੁਕਸਾਨ ਕਰਾ ਲਿਆ, ਸਾਰੀ ਪਰਿਵਾਰ ਦੀ ਇੱਜ਼ਤ ਨੈੱਟ ਤੇ ਰੋਲਤੀ। ਮੈਂ ਲਾਸਟ ਗੱਲ ਇਹੀ ਕਹਿਣਾ ਚਾਹੁੰਦਾ, ਆਹ ਪਈ ਆ ਚੈਟ, ਆ ਕਾਲ ਡਿਟੇਲਾਂ, ਇਹਦੇ ਚ ਪ੍ਰਿੰਕਲ ਦੇ ਨੰਬਰ ਨੂੰ ਛੱਡ ਕੇ ਕੋਈ ਹੋਰ ਨੰਬਰ ਹੀ ਨਹੀਂ ਯਾਰ। ਮੈਂ 9 ਵਜੇ ਘਰੋਂ ਜਾਂਦਾ, ਉਸ ਤੋਂ ਬਾਅਦ ਸਾਰੀ ਗੱਲ ਉਹਨਾਂ ਨਾਲ ਹੁੰਦੀ ਹੈ। ਤਾਂ ਇਹਨਾਂ ਦਾ ਤਰੀਕਾ ਕੀ ਹੈ ਵੀ ਇਹਨੂੰ ਕਿਸੇ ਤਰੀਕੇ ਘਰੋਂ ਬਾਹਰ ਕੱਢ ਲਾ, ਕੱਢ ਲੈ। ਕਿਰਾਏ ਤੇ ਰਹਿਣ ਲੱਗ ਗਿਆ, ਨਾ ਉੱਥੇ ਮੇਰਾ ਕੋਈ ਦੋਸਤ ਆ ਸਕਦਾ, ਨਾ ਮੇਰੀ ਮੰਮੀ ਭਰਾ ਕੋਈ ਨਹੀਂ ਆ ਸਕਦਾ। ਹੁਣ ਮੰਨ ਲੈ ਮੈਨੂੰ ਸਿਕਿਉਰਿਟੀ ਥ੍ਰੈਟ ਆ, ਰਾਤ ਨੂੰ ਤਾਂ ਇੱਕ ਦੋ ਬੰਦੇ ਹੀ ਹੁੰਦੇ ਮੇਰੇ ਨਾਲ। ਹੁਣ ਮੰਨ ਲੈ ਇਹ ਨਹੀਂ 5-10 ਬੰਦੇ ਚਾੜ੍ਹ ਕੇ ਆ ਗਏ। ਹੁਣ ਕੱਲ ਗੱਡੀਆਂ 'ਚ 13 ਬੰਦੇ ਬੈਠੇ ਸੀਗੇ, 13 ਦੇ ਡੱਗ ਅਸਲੇ ਲੱਗੇ ਹੋਏ। ਉੱਥੇ ਮਾੜਾ ਮੋਟਾ ਤੂੰ ਤੜੱਕਾ ਹੋ ਜਾਂਦਾ, ਮੈਂ ਤਾਂ ਮਰ ਗਿਆ ਸੀ। ਇਹਨਾਂ ਤਾਂ ਚਾਹਣਾ ਸੀ ਵੀ ਇੰਸ਼ੋਰੈਂਸ ਜੇ ਨੋਮੀਨੀ ਹੈ ਇਹਨੂੰ ਹੀ ਮਿਲੂਗਾ।
ਪਰ ਉਹ ਤਾਂ ਕਹਿੰਦੇ ਆ ਜੀ ਕਿ ਮੇਰੇ ਨਾਲ ਤਾਂ ਸਿਕਿਉਰਿਟੀ ਆ ਨਾ, ਜਿੱਦਾਂ ਜ਼ਿਕਰ ਕੀਤਾ ਗਿਆ ਪਿੱਛੇ ਜੋ ਘਟਨਾ ਵਾਪਰੀ ਆ।
ਦੋ ਜਣੇ ਸਿਕਿਉਰਿਟੀ ਆ, ਬਾਕੀ ਮੁੰਡੇ ਘਟਨਾ ਕੀ ਵਾਪਰੀ? ਅਗਲੇ ਦੀ ਮਾਵਾਂ ਭੈਣਾਂ ਨੂੰ ਤੁਸੀਂ ਗਾਲਾਂ ਕੱਢੋ, ਮੁੜ ਕੇ ਤੁਹਾਨੂੰ ਸਿਕਿਉਰਿਟੀ ਸ਼ਹੀਦ ਪਰਿਵਾਰ ਚੋਂ ਮਿਲੀ ਹੈ? ਸਿਕਿਉਰਿਟੀ ਕਿਉਂ ਮਿਲੀ ਹੈ?
ਪਰ ਜੇ ਥ੍ਰੈਟ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਉਹਨਾਂ ਦੇ ਤਾਂ ਗੋਲੀ ਚੱਲੀ ਹੈ ਨਾ ਫਿਰ।
ਹਾਂ, ਗੋਲੀ ਚੱਲੀ ਨਹੀਂ, ਚਲਵਾਈ ਗੋਲੀ। ਥ੍ਰੈਟ ਨੂੰ ਗਾਲਾਂ ਕੱਢੀਆਂ ਉਹਦੀ ਮਾਂ ਭੈਣ ਨੂੰ ਨੈੱਟ ਤੇ ਇੱਕ ਦਿਨ ਪਹਿਲਾਂ। ਪੁੱਛਿਓ, ਰਿਸਰਚ ਕਰਿਓ। ਪੁਲਿਸ ਨੇ ਮੈਨੂੰ ਕਲੀਨ ਚਿੱਟ ਦਿੱਤੀ ਆ ਵੀ ਤੇਰਾ ਕੋਈ ਰੋਲ ਨਹੀਂ। ਪੁਲਿਸ ਸਾਰੇ ਹੀ ਵਿਕ ਜਾਣਗੇ ਤੇਰੇ ਅੱਗੇ, ਐਡਾ ਤੂੰ ਲੈਂਡਲੋਰਡ ਹੈਗਾ। ਬਸ ਮੈਂ ਇਹ ਗੱਲ ਕਰਨਾ ਚਾਹੁੰਦਾ ਵੀ 6 ਮਹੀਨੇ ਨੈੱਟ ਫੋਨ ਛੱਡ ਦੇ, ਫੋਨ ਫੋਨ ਨੈੱਟ ਚਲਾ, ਇਹਨਾਂ ਬੰਦਿਆਂ ਦੀ ਸੰਗਤ ਛੱਡ ਦੇ, ਕਰ ਲਾਂਗੇ ਬਹਿ ਕੇ ਗੱਲ। ਮੈਂ ਆਪਣੇ ਪਰਿਵਾਰ ਤੋਂ ਬਾਗੀ ਹੋ ਕੇ ਵੀ ਬੱਚਿਆਂ ਕਰਕੇ ਬਾਹਰ ਕਿਤੇ ਘਰ ਕੋਠੀ ਲੈ ਲੂੰਗਾ, ਪਰ ਤੂੰ ਮੇਰੇ ਨਾਲ ਤਾਂ ਸਹੀ ਹੋਵੇਂ ਨਾ। ਮਾਂ ਵਾਲਾ ਤਾਂ ਭਰਾ ਵਾਲਾ ਦਾ ਚੈਨਲ ਹੀ ਛੱਡ ਦੇ, ਰਿਸ਼ਤਾ ਤੂੰ ਆਪਣੇ ਉਹਨਾਂ ਦੀ ਨਹੀਂ ਹੋਈ ਜਿਨ੍ਹਾਂ ਨੇ ਤੇਰਾ ਵਿਆਹ ਕਰਾਇਆ, ਜਿਹਨਾਂ ਤੈਨੂੰ ਪੜ੍ਹਾਇਆ, ਜਿਹਨੇ ਤੈਨੂੰ ਕਾਲਜ ਭੇਜਿਆ, ਮੇਰੀ ਕਿੱਥੋਂ ਹੋ ਜੂਗੀ? ਸੋ ਆਪਣਾ ਦਿਮਾਗ ਭਾਈ ਸੈੱਟ ਕਰ, ਸਿੱਧੀ ਗੱਲ ਆ ਪੰਜਾਬੀ 'ਚ, ਦਿਮਾਗ ਆਪਣਾ ਸੈੱਟ ਕਰ। ਆਦਮੀ ਆਦਮੀ ਹੁੰਦਾ, ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਇਹਨਾਂ ਨੇ 5 ਦਿਨ ਬਾਅਦ TRP ਲੈ ਕੇ, ਪ੍ਰਿੰਕਲ ਨੇ TRP ਲੈ ਕੇ ਮੁੜ ਕੇ ਤੇਰੇ ਕਿਸੇ ਕੰਮ ਦੀ ਨਹੀਂ ਤੂੰ ਉਹ ਰਹਿਣੀ। ਬਸ ਤੈਨੂੰ ਉਹਨੇ ਰੱਖਣਾ ਜਿਵੇਂ ਬਾਕੀ ਦੋ ਤਿੰਨ ਰੱਖੀਆਂ ਦਰਖਾਸਤਾਂ ਦੇਣ ਨੂੰ। ਬਹੁਤ ਵੱਡੀ ਗੱਲ ਮੈਂ ਕਹਿੰਦਾ, ਦਰਖਾਸਤਾਂ ਦੇਣ ਨੂੰ। ਦੋ ਕੁੜੀਆਂ ਨੇ, ਪੁਲਿਸ ਨੇ ਉਹਨਾਂ ਤੇ FIR ਕੱਟੀ ਹੋਈ ਆ ਵੀ ਕਿੰਨੇ ਹੀ ਪੰਜਾਬ ਦੇ ਬੰਦੇ ਬਲੈਕਮੇਲ ਕੀਤੇ ਆ। ਜਾ ਕੇ ਜੇਲ੍ਹ 'ਚ ਚੈੱਕ ਕਰਾਇਓ ਵੀ ਇਹ ਕਿਉਂ ਉਹਨਾਂ ਨੂੰ ਮਿਲਣ ਜਾਂਦਾ, ਕਿਉਂਕਿ ਇਹਨਾਂ ਦੀ ਉਹ ਇਨਵੈਸਟਮੈਂਟ। ਹੁਣ ਚਿੱਟੇ ਵਾਲੇ ਦੀ ਪੈਰਵਾਈ ਮੈਂ ਕਿਉਂ ਕਰਾਂ?
ਜਾਂ ਤਾਂ ਫਿਰ ਮੈਂ ਉਹਨਾਂ ਨੂੰ ਬਾਹਰ ਕੱਢ ਕੇ ਫੇਰ ਦੁਬਾਰਾ ਵੇਚਣਾ। ਸੋ ਮੇਰੀ ਇੱਕ ਵੀ ਗੱਲ ਝੂਠੀ ਪਾ ਦਿਓ ਜਿੱਥੇ ਮਾਰੀ ਨਾ ਬਾਈ ਜੀ, ਮੈਂ ਇਸ ਤੋਂ ਬਾਅਦ ਇੰਟਰਵਿਊ ਦੇਣੀ। ਡੇਲੀ ਪੋਸਟ ਤੇ ਸੁੱਖ ਸਾਡਾ ਭਰਾ ਖੜਾ, ਮੇਰੇ ਤੇ ਆਪਣੇ ਭਰਾ ਦੀ ਇੱਜ਼ਤ ਹੋਰ ਨਹੀਂ ਰੋਲੀ ਜਾਂਦੀ। ਮੈਂ ਬਿਲਕੁਲ ਇਹ ਗੱਲ ਕਹਿਣਾ ਵੀ 6 ਮਹੀਨੇ ਤੂੰ ਰਹੇਂਗੀ, ਆਰਾਮ ਨਾਲ ਰਹਿ ਲਾ, ਠੰਡੀ ਹੋ ਜਾ, ਪਾਠ ਕਰਨ ਲੱਗ ਜਾ, ਸਭ ਕੁਝ ਕਰ ਲਾ, ਆਪਾਂ ਫਿਰ ਕਿਤੇ ਨਾ ਕਿਤੇ ਕਰ ਲਾਂਗੇ। ਬੱਚੇ ਨੇ ਮੈਂ ਸਾਂਭ ਲੂੰ, ਤੈਨੂੰ ਬੱਚਾ ਚਾਹੀਦਾ ਮੈਂ ਆਪ ਦੇ ਕੇ ਜਾਊਂ। ਤੂੰ ਪਰਸੋਂ ਦਾ ਯਾਰ ਬੱਚਾ ਹੀ ਨਹੀਂ ਮੰਗਿਆ, ਤੈਨੂੰ ਰਿਕਾਰਡਿੰਗ ਸੁਣਾਈ ਹੈ ਨਾ, ਲੈ ਕੇ ਨਾ ਆਈ। ਜੇ ਲੈ ਕੇ ਨਾ ਆਈ ਫਿਰ ਇਹ ਕਹਿ ਦੂਗੀ ਵੀ ਮੈਂ ਲੈ ਕੇ ਜਾਣੇ ਆ। ਇੰਨੀ ਸਪੀਡ ਨਾਲ ਗਏ ਇਹ ਘਰੋਂ ਵੀ ਜਿਵੇਂ ਪਤਾ ਨਹੀਂ ਇੱਥੇ ਗੋਲੀਆਂ ਚੱਲਦੀਆਂ ਹੁਣ। 11 ਸਾਲ ਤਾਂ ਤੂੰ ਇੱਥੇ ਹੀ ਰਹੀ ਆ, ਤਿੰਨ ਡਿਲੀਵਰੀਆਂ ਤੇਰੀਆਂ ਇੱਥੇ ਹੋ ਗਈਆਂ। ਉਹ ਨਹੀਂ ਲੋਕੀ ਮਾੜਾ ਜਿਹਾ ਖਰਚਾ ਹੁੰਦਾ ਸਹੁਰੇ ਭੇਜ ਦਿੰਦੇ ਨੇ, ਦਾਜ ਦਾ ਲਾਉਣ ਤਾਂ ਮੇਰੇ ਤੇ ਲਾਉਣ ਖਰਚੇ ਦਾ। ਇਹਨਾਂ ਦੀ screen shot ਆ, ਮੈਂ ਤੁਹਾਨੂੰ ਅਕਾਊਂਟ 'ਚ ਕਿੰਨੇ ਪੈਸੇ ਦਿਖਾਏ ਭਾਜੀ, ਤੁਸੀਂ ਪਾ ਦੋਗੇ ਭਾਜੀ? ਦੱਸੋ, ਮੇਰੀ ਗੱਲ ਸੁਣੋ, ਕਰ ਲਓਗੇ ਇੰਨਾ ਵਿਸ਼ਵਾਸ? ਜਦ ਫਿਰ ਮੇਰੀ ਹੈ ਹੀ ਜਨਾਨੀ ਮੈਨੂੰ ਤਾਨੇ ਮਾਰਦੇ ਨੇ, ਹੋਰ ਥੱਲੇ ਲੱਗ ਜਾ, ਹੋਰ ਪੈਸੇ ਪਾ ਦੇ, ਐਂ ਕਹਿੰਦੇ ਨੇ। ਉਹ ਮੈਂ ਕਿਹਾ ਯਾਰ ਹੈ ਹੀ ਜਨਾਨੀ ਤੇ ਹੋਰ ਕਿਹਨੂੰ ਦਿੰਦਾ? ਮਾਂ ਨੂੰ ਬੁਲਾਣ ਨਹੀਂ ਦਿੰਦੇ, ਭਰਾ ਨੂੰ ਬੁਲਾਣ ਨਹੀਂ ਦਿੰਦੀ। ਚੱਲ ਮੈਂ ਕਹਿੰਦਾ ਯਾਰ ਇੱਜ਼ਤ ਢੱਕੀ ਆ, ਢੱਕੀ ਰਹਿਣ ਦੇ, ਪਰ ਤਾਂ ਹੁਣ ਆ ਗਈ ਬਾਹਰ। ਬਸ ਲਾਸਟ ਸ਼ਰਤ ਇਹ ਐਸਐਸਪੀ ਮੈਡਮ ਕੋਲ ਕੇਸ ਆ, ਮੈਂ ਤੇਰੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ, ਪਰ ਉਹਨਾਂ ਤੇ ਕਰਾਉਣੀ ਆ। ਤੇਰੇ ਤੇ ਨਹੀਂ ਕਰਾਉਣੀ, ਉਹਨਾਂ ਤੇ ਕਰਾਉਣੀ ਆ ਜਿਨ੍ਹਾਂ ਨਾਲ ਤੂੰ ਰੱਖ ਕੇ ਘਰ ਪੱਟਿਆ। ਦੂਜੀ ਗੱਲ ਮੇਰੀ ਇਹ ਸੁਣ ਲੈ ਵੀ 6 ਮਹੀਨੇ ਰਹਿ ਲੈ, ਬੱਚਾ ਚਾਹੀਦਾ ਸੀ ਆਪ ਆ, ਮੈਂ ਮੁੰਡਾ ਭੇਜ ਦਾਂਗਾ, ਚਾਹੇ ਤੂੰ ਸਾਨੂੰ ਗਾਲਾਂ ਕੱਢੀਆਂ। ਉਹਨੇ ਫੇਰ ਦੇਖ ਲੈ ਸਾਹਿਲ ਨੇ ਆਂਦੀ ਨੂੰ ਕਿਹਾ ਭੈਣੇ ਸਤਿ ਸ੍ਰੀ ਅਕਾਲ। ਜਿਹਨੂੰ ਐਡੀ ਗਾਲ ਕੱਢੀ ਹੋਵੇ ਉਹ ਆਪਣੇ ਭਰਾ ਲਈ ਕਰ ਰਿਹਾ ਨਾ, ਫੇਰ ਉਹ ਬੁਲਾ ਰਿਹਾ, ਉਹਨੂੰ ਕਿਤੇ ਕੋਈ ਕਮੀ ਆ? ਉਹ ਕੋਈ 20-25 ਲੱਖ ਦੀ ਗੱਡੀ ਆ, ਕੋਠੀ ਆ, ਭੈਣ ਕੈਨੇਡਾ, ਕੱਲਾ ਕੱਲਾ ਉਹ ਹੈਗਾ, ਉਹਨੂੰ ਕਿੰਨੀ ਕੁ ਲੋੜ ਆ ਮੇਰੇ ਨਾਲ ਕੰਮ ਕਰਨ ਦੀ? ਜਾਂ ਉਹ ਨਸ਼ੇ ਕਰਦਾ ਉਹਦਾ ਸਰਦਾ ਹੀ ਨਹੀਂ। ਫੇਰ ਉਹ ਕਿਉਂ? ਉਹ ਯਾਰੀ ਦੋਸਤੀ ਪਿੱਛੇ ਆ। 15 ਸਾਲ ਹੋ ਗਏ, ਮਾੜੇ ਵੀ ਆਏ, ਚੰਗੇ ਵੀ ਬਹੁਤ ਖੜੇ ਆ ਆਪਣੇ ਨਾਲ, ਤਾਂ ਹੀ ਇੱਥੇ ਤੱਕ ਪਹੁੰਚੇ। ਸੋ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਵੀ ਇਦਾਂ ਨਾ ਕਰੋ ਵੀ ਪਰਿਵਾਰ ਤੇ ਗੱਲਾਂ ਬਾਹਰ। ਦੇਖੋ ਜੇ ਮੈਂ ਬੋਲਦਾ ਨਹੀਂ ਤੇ ਇਹਦਾ ਮਤਲਬ ਅਗਲਾ ਕਹਿੰਦਾ ਇਹ ਝੂਠਾ, ਇਹ ਮਾਰਦਾ। ਮੇਰਾ ਚੈਨਲ ਪੇਜ ਚੱਲਦੇ ਆ, ਕਿੰਨੇ ਹੀ ਮੈਸੇਜ ਆਏ ਹੁੰਦੇ ਸਵੇਰ ਦੇ, ਨਹੀਂ ਪੜ੍ਹ ਹੁੰਦੇ। ਕਦੀ ਆਪਣੇ ਤੇ ਲਾ ਕੇ ਦੇਖਿਓ, ਜਦੋਂ ਤੁਹਾਡੀ ਜਨਾਨੀ ਛੱਡੋ, ਤੁਹਾਡਾ ਦੋਸਤ ਕਿਸੇ ਦੁਸ਼ਮਣ ਨਾਲ ਰਲ ਜਾਵੇ। ਮੇਰੀ ਤਾਂ ਜਨਾਨੀ ਰਲ ਗਈ। ਤੁਹਾਡਾ ਦੋਸਤ ਕਿਸੇ ਦੁਸ਼ਮਣ ਨਾਲ ਰਲ ਜਾਵੇ, ਮੇਰੀ ਜਨਾਨੀ ਜਿੰਨਾ ਮੈਂ ਤਿੰਨ ਜਵਾਕ ਕਰੇ, ਉਹ ਮੈਨੂੰ ਕਹਿੰਦੀ ਕਰਦਾ। ਦੇਖ ਲੈ ਯਾਰ, ਰਾਤ ਨੂੰ ਨੀਂਦ ਆਉਂਦੀ ਹੋਊਗਾ ਗੱਲਾਂ ਸੁਣ ਕੇ।
ਇਸ ਤੋਂ ਵੱਡਾ ਸ਼ਾਇਦ ਕੋਈ ਪਤੀ ਲਈ ਇਲਜ਼ਾਮ ਨਹੀਂ ਹੋ ਸਕਦਾ।
ਧੰਨਵਾਦ।
ਬਿਲਕੁਲ ਤਾਂ ਵੀਰੇ ਤੁਸੀਂ
ਮੈਂ ਧਿਆਨ ਨਾਲ ਵੀਰੇ ਵਰਡ ਦੁਬਾਰੇ ਪੜ੍ਹਿਆ ਯਾਰ ਵੀ ਸੱਚੀ ਆ ਲਿਖਾਇਆ। ਹੁਣ ਤੁਸੀਂ ਮੈਡਮ ਕੋਲ ਪੇਸ਼ ਹੋਵੋਗੇ, ਬਰਾਬਰ ਮੈਂ ਖੜਾ ਹੋਊਂਗਾ। ਉਹ ਇੱਕ ਲੇਡੀ ਇੰਨੀ ਵਧੀਆ, ਕੀ ਗੱਲ ਕਰੋਗੇ ਯਾਰ ਦੱਸ? ਤਿੰਨ ਬੱਚੇ, ਇੱਕ ਦੀ ਡੈਥ ਹੋ ਗਈ ਭਾਜੀ, ਦੋ ਸਾਡੇ ਕੋਲ ਨੇ, ਕੀ ਕਹੋਗੇ? ਕਦੀ ਪੈਸੇ ਲਈ ਮਾਰਿਆ, ਕਦੀ ਤੇਰੀ ਇੱਕ MIR ਵੀ ਕੱਟੀ, MLR ਵੀ ਕੱਟੀ ਗਈ ਆ, ਕਦੀ ਤੂੰ ਮਹੱਲੇ ਦੇ MC ਨੂੰ ਵੀ ਫੋਨ ਕੀਤਾ? ਇਹਦੇ ਮੈਂ ਮਹੱਲੇ ਜਾਂਦਾ ਨਾ, ਛਾਉਣੀ ਮਹੱਲੇ ਰਹਿੰਦੇ, ਬਾਹਰ ਸਨੀ ਚਿਕਨ ਵਾਲੇ ਨੇ, ਹੋਰ ਨੇ ਬਾਈ, ਫੋਟੋਆਂ ਕਰਾਉਂਦੇ ਆ, ਇੰਨਾ ਪਿਆਰ ਕਰਦੇ ਆ। ਅੱਜ ਉਹ ਦੇਖ ਕੇ ਮੇਰੇ ਗਾਹਕ ਬਾਈ ਕਹਿੰਦੇ ਮਾਲ ਮੂਲ ਛੱਡ, ਤੂੰ ਖੁਸ਼ ਰਹਿ। ਮਾਲ ਮੂਲ ਛੱਡ ਮਤਲਬ ਆਰਡਰ ਭੇਜੀ ਨਾ ਭੇਜੀ ਕੋਈ, ਖੁਸ਼ ਰਹਿ ਤੂੰ, ਕੋਈ ਗੱਲ ਨਹੀਂ। ਮੇਰਾ ਸਟਾਫ ਕੁੜੀਆਂ ਹੁਣੇ ਆਈਆਂ ਦੀ, ਵੀਰੇ ਤੂੰ ਖੁਸ਼ ਰਹਿ, ਉਹਨਾਂ ਦੇ ਮੈਂ ਵਿਆਹ ਕਰਨੇ, ਮੇਰੀ ਤੇ ਇੰਨੀ ਜ਼ਿੰਮੇਵਾਰੀ ਆ।
ਜਿੰਨੀ ਵੀ ਐਵਰੇਜ ਤਨਖਾਹ ਹੁੰਦੀ ਹੈ ਨਾ ਸਾਡੇ ਏਰੀਆ 'ਚ ਵੀਰੇ, ਉਦੋਂ ਮੈਂ 30% ਵੱਧ ਦਿੰਦਾ ਕੁੜੀਆਂ ਨੂੰ, ਉਹਨਾਂ ਦੀ ਕਿਸਮਤ ਖਾਨਾ ਮੈਂ। ਬੂਟ ਤਾਂ ਮੇਰੇ ਕੋਲ ਵੀ ਉਹੀ ਨੇ ਜਿਹੜੇ ਲੁਧਿਆਣੇ ਨੇ, ਬੂਟ ਮੇਰੇ ਕੋਲ ਵੀ ਉਹੀ ਨੇ ਜਿਹੜੇ ਪੰਜਾਬ 'ਚ ਨੇ। ਮੇਰੇ ਕੋਲ ਘਰੇ ਤਾਂ ਖੇਤੀ ਕੋਈ ਹੈ ਨਹੀਂ, ਬਸ ਲੋਕ ਕਿਉਂ ਪਿਆਰ ਕਰਦੇ ਨੇ ਇਸ ਗੱਲਾਂ ਕਰਕੇ। ਵੱਡੇ ਤੋਂ ਵੱਡਾ ਯੂਟਿਊਬਰ, ਵੱਡੇ ਤੋਂ ਵੱਡਾ ਮਲਿਕ ਲਾ ਲਓ, ਅੱਤ ਸੋਈ, ਜਿੰਨੇ ਮਰਜ਼ੀ ਲਾ ਲਓ। ਆ ਹੁਣ ਫੋਨ ਕਰਦਾ, ਆਂਦੇ ਜਾਂਦੇ ਦੇਖੇ ਹੀ ਹੋਣਾ ਤੁਸੀਂ ਸਾਰੇ। ਉਹ ਕਹਿੰਦੇ ਸੀ ਵੀਡੀਓ ਬਣ, ਮੈਂ ਨਾ ਯਾਰ ਛੱਡੋ ਕੋਈ ਗੱਲ ਨਹੀਂ। ਉਹ ਕਹਿੰਦੇ ਬਾਈ ਰਹਿਣ ਦੇ, ਘਰ ਦਾ ਮਸਲਾ ਇੱਦਾਂ ਇੱਦਾਂ। ਬਾਈ ਯਾਰ ਹੁਣ ਮੇਰੇ ਮੰਮੀ ਬਾਰੇ ਇੱਦਾਂ ਬੋਲ ਪਈ ਹਨਾ, ਉਹਨਾਂ ਨੇ ਮੈਨੂੰ ਨਸ਼ਿਆਂ 'ਚੋਂ ਪਤਾ ਨਹੀਂ ਕਿਵੇਂ ਕੱਢਿਆ। ਸਾਡੇ ਘਰੇ ਵੀਰੇ ਇੱਕ ਸਵਿਫਟ ਹੁੰਦੀ ਸੀਗੀ, ਉਹ ਵੀ ਕਿਸ਼ਤਾਂ ਤੇ। ਉਹ ਹੈਰੀ ਵੀ ਚਲਾਉਂਦਾ ਸੀ, ਪਾਪਾ ਵੀ ਚਲਾਉਂਦਾ ਸੀ ਤੇ ਮੈਂ ਵੀ ਚਲਾਉਂਦਾ ਸੀ। ਤੇ ਜਦੋਂ ਪਾਪਾ ਨੇ ਜਾਣਾ ਕਿਤੇ, ਮੈਂ ਸੋਚਣ ਲੱਗ ਪੈਣਾ ਵੀ ਮੈਂ ਹੁਣ ਇਹਨੂੰ ਕਿੱਥੇ ਲੈ ਕੇ ਜਾਵਾਂ। ਮੈਂ ਸਾਹਿਲ ਵਰਗੇ ਤੋਂ ਗੱਡੀ ਮੰਗਣੀ। ਇਹ ਉਹਨਾਂ ਨੂੰ ਮਲੰਗ ਦੱਸਦੀ ਅੱਜ, ਜਿਨ੍ਹਾਂ ਦੀਆਂ ਗੱਡੀਆਂ 'ਚ ਅਸੀਂ ਘੁੰਮਦੇ ਰਹੇ ਹਾਂ। ਅੱਜ ਜੇ ਮਹਾਰਾਜ ਨੇ ਸਾਨੂੰ ਦੇਤੀ ਤਾਂ ਇਹਦਾ ਮਤਲਬ ਥੋੜੀ ਵੀ ਸਾਹਿਲ ਸਾਡੇ ਤੋਂ ਥੱਲੇ ਹੋ ਗਿਆ। ਕੱਲ ਨੂੰ ਲੈ ਵੀ ਲਊਗਾ ਯਾਰ ਉਹ ਤਾਂ, ਉਹਦਾ ਕੀ, ਮਹਾਰਾਜ ਦਾ ਕੀ ਪਤਾ। ਜੇ ਮੈਂ ਨਹੀਂ ਸਹੀ ਚੱਲੂੰਗਾ ਨਾ, ਮੇਰੀ 10% 20% ਗਲਤੀ ਹੈਗੀ ਆ, ਉਹ ਮੈਂ ਰਾਤ ਪਰਿਵਾਰ 'ਚ ਬਹਿ ਕੇ ਮੰਨ ਲਈ ਜਿਹੜੀ ਸੀਗੀ ਸੀਗੀ, ਇਹਦੇ ਨਾਲ ਨਹੀਂ, ਆਪਣੀ ਲਾਈਫ ਲਈ ਉਹ ਮੈਂ 2 ਮਹੀਨੇ ਤੱਕ ਸੈੱਟ ਕਰ ਲੈਣੀ ਆ ਬਸ। ਧੰਨਵਾਦ ਤੁਹਾਡਾ ਬਹੁਤ ਬਹੁਤ ਉਰੇ ਆਇਆਂ ਦਾ।
ਬਿਲਕੁਲ ਜੀ, ਤਾਂ ਇਹ ਮੈਟਰ ਸੀ ਜਿਸ ਦੇ ਬਾਰੇ ਹਨੀ ਬਾਈ ਦੇ ਵੱਲੋਂ ਵੀ ਆਪਣੇ ਵੱਲੋਂ ਸਾਰਾ ਪੱਖ ਰੱਖਿਆ ਗਿਆ ਵਾ। ਉੱਥੇ ਇਸ ਮਸਲੇ ਬਾਰੇ ਤੁਸੀਂ ਕੀ ਸੋਚ ਰਹੇ ਹੋ ਵੀ ਕਮੈਂਟਾਂ 'ਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਦੇਸਰਾਜ ਦੇ ਨਾਲ ਸੁਖ ਤੁਲੀ।
ਉਹ ਮੁੰਡਾ।